ਜਲੰਧਰ ਦੇ ਭੋਗਪੁਰ ਦੇ ਵਿੱਚ ਹੁਣ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਕਾਂਗਰਸ ਦੇ ਜੋ ਜਿੱਤੇ ਮੈਂਬਰ ਨੇ ਤਾਂ ਉਹ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਨੇ ਉਹ ਸ਼ਾਮਲ ਹੋ ਗਏ ਨੇ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਲੰਧਰ ਦੇ ਵਿੱਚ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ। ਕਾਂਗਰਸ ਨੂੰ ਵੱਡਾ ਝਟਕਾ ਦਿੰਦਿਆਂ ਹੋਇਆਂ ਕੁਝ ਜੋ ਕਾਂਗਰਸ ਦੇ ਜਿੱਤੇ ਹੋਏ ਮੈਂਬਰ ਨੇ, ਯਾਨੀ ਨਗਰ ਕੌਂਸਲ ਦੇ ਜਿੱਤੇ ਹੋਏ ਮੈਂਬਰ, ਹੁਣ ਉਹਨਾਂ ਨੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਜੀ ਹਾਂ, ਤਾਂ ਇਹਨਾਂ ਮੈਂਬਰਾਂ ਨੂੰ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਵੱਲੋਂ ਜਿਹੜਾ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਗਿਆ। ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜੋ ਜਲੰਧਰ ਦੇ ਵਿੱਚ ਭੋਗਪੁਰ 'ਚ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਕਿ ਉਹ ਸ਼ਾਮਲ ਜਿਹੜਾ ਹੋਏ ਨੇ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਭਗਵੰਤ ਮਾਨ ਦੀਆਂ ਜੋ ਨੀਤੀਆਂ ਨੇ, ਜੋ ਕੰਮ ਕਰਨ ਦਾ ਤੌਰ ਤਰੀਕਾ, ਉਸ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਕਾਂਗਰਸ ਦਾ ਜੋ ਪੱਲਾ ਛੱਡ ਕੇ ਹੁਣ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਤਾਂ 13 ਵਾਰਡਾਂ ਤੋਂ ਇਹ ਕਾਂਗਰਸ ਦੇ ਉਮੀਦਵਾਰ ਜਿਹੜੇ 8 ਮੈਂਬਰ ਜਿਹੜੇ ਜਿੱਤੇ ਸਨ, ਜਿਨ੍ਹਾਂ ਵੱਲੋਂ ਆਪ ਦਾ ਪੱਲਾ ਫੜਿਆ ਗਿਆ। ਤਾਂ ਜੇਕਰ ਗੱਲ ਕਰੀਏ ਤਾਂ ਉਦੋਂ ਆਮ ਆਦਮੀ ਪਾਰਟੀ ਦੇ 5 ਮੈਂਬਰਾਂ ਨੂੰ ਹੀ ਜਿੱਤ ਮਿਲੀ ਸੀ। ਤਾਂ ਜੋ ਕਾਂਗਰਸ ਦੀ ਵੱਡੀ ਜਿੱਤ ਸੀ, ਤਾਂ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਹੁਣ ਜਿਹੜੇ 13 ਵਾਰਡਾਂ ਚੋਂ ਕਾਂਗਰਸ ਦੇ 8 ਮੈਂਬਰ ਜਿੱਤੇ ਸਨ, ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ। ਤਾਂ ਹੁਣ ਕਾਂਗਰਸ ਜਿੱਤੀ ਹੋਈ ਬਾਜੀ ਨੂੰ ਜਿਹੜਾ ਆ ਉਹ ਹਾਰ ਗਿਆ। ਤਾਂ ਹੁਣ ਵੱਡੀ ਅਪਡੇਟ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਲੰਧਰ ਦੇ ਭੋਗਪੁਰ ਦੇ ਵਿੱਚ ਕਾਂਗਰਸ ਨੂੰ ਵੱਡਾ ਝਟਕਾ ਦਿੱਤਾ ਗਿਆ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦਾ ਜੋ ਗਰਾਊਂਡ ਪੱਧਰ ਜੇ ਦੇਖਿਆ ਜਾਵੇ ਤਾਂ ਉਹ ਬਹੁਤ ਹੀ ਨਿਘਾਰ ਦੇ ਵੱਲ ਜਾ ਰਿਹਾ ਹੈ। ਇਸੇ ਤਰ੍ਹਾਂ ਹੋਰ ਵੱਖ-ਵੱਖ ਜੇਕਰ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਉਹ, ਚਾਹੇ ਉਹ ਬੀਜੇਪੀ ਦੇ ਹੋਣ, ਤਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਲਗਾਤਾਰ ਜਿਹੜੇ ਨੇ ਉਹ ਸ਼ਾਮਲ ਹੋ ਰਹੇ ਨੇ। ਤਾਂ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ। ਤਾਂ ਇਹੀ ਜੋ ਮੈਂਬਰ ਸਨ ਉਹ 13 ਵਾਰਡਾਂ ਦੇ ਵਿੱਚੋਂ 8 ਮੈਂਬਰ ਜਿਹੜੇ ਉਹ ਜਿੱਤੇ ਸਨ। ਤਾਂ ਆਮ ਆਦਮੀ ਪਾਰਟੀ ਦੇ ਉੱਥੇ 5 ਮੈਂਬਰਾਂ ਨੂੰ ਜਿੱਤ ਮਿਲੀ ਸੀ, 5 ਮੈਂਬਰ ਜਿਹੜੇ ਨੇ ਉਹ ਜਿੱਤ ਸਕੇ ਸਨ। ਤਾਂ ਇਹ ਮੰਨਿਆ ਜਾ ਰਿਹਾ ਹੈ ਕਿ ਜੋ ਆਮ ਆਦਮੀ ਪਾਰਟੀ ਦੇ 5 ਮੈਂਬਰਾਂ ਨੂੰ ਜਿੱਤ ਮਿਲੀ ਸੀ, ਉਸ ਦੇ ਮੁਕਾਬਲੇ 8 ਮੈਂਬਰ ਜਿਹੜੇ ਕਾਂਗਰਸ ਦੇ ਜਿੱਤੇ ਸਨ, ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਜਿਹੜਾ ਆ ਉਹ ਕਾਂਗਰਸ ਨੂੰ ਵੱਡਾ ਝਟਕਾ ਦਿੱਤਾ। ਤਾਂ ਜਿੱਥੇ ਇਹ ਕਾਂਗਰਸ ਦੀ ਵੱਡੀ ਜਿੱਤ ਮੰਨੀ ਜਾਂਦੀ ਸੀ, ਤਾਂ ਉਹ ਹੁਣ ਜਿੱਤੀ ਹੋਈ ਬਾਜੀ ਨੂੰ ਜਿਹੜਾ ਆ ਉਹ ਹਾਰ ਗਿਆ ਹੈ, ਕਾਂਗਰਸ ਜਿਹੜੀ ਹੈ ਉਹ ਹਾਰ ਗਈ ਹੈ। ਤਾਂ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਜਦੋਂ ਤੋਂ ਸਰਕਾਰ ਬਣਾਈ ਹੈ, ਉਦੋਂ ਤੋਂ ਹੀ ਲੋਕ ਹਿੱਤ ਜਿਹੜੇ ਆ ਉਹ ਕਾਰਜ ਕਰਦੀ ਆਈ ਹੈ, ਚਾਹੇ ਉਹ ਸੁਰੱਖਿਆ ਨੂੰ ਲੈ ਕੇ ਹੋਵੇ, ਚਾਹੇ ਉਹ ਸਿਹਤ ਨੂੰ ਲੈ ਕੇ ਹੋਵੇ, ਸਿੱਖਿਆ ਨੂੰ ਲੈ ਕੇ ਹੋਵੇ, ਚਾਹੇ ਉਹ ਬਿਜਲੀ ਨੂੰ ਲੈ ਕੇ ਹੋਵੇ। ਤਾਂ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿਹੜਾ ਆ ਉਹ ਸਹੀ ਮੰਨਦੇ ਨੇ। ਤਾਂ ਉਸੇ ਤਰ੍ਹਾਂ ਹੁਣ ਜੋ ਜਲੰਧਰ ਦੇ ਭੋਗਪੁਰ ਦੇ ਵਿੱਚ ਨਗਰ ਕੌਂਸਲ ਦੀਆਂ ਜੋ ਚੋਣਾਂ ਹੋਈਆਂ ਸਨ, ਉਸ ਦੇ ਵਿੱਚ ਜਿਹੜੇ ਕਾਂਗਰਸ ਦੇ 8 ਮੈਂਬਰ ਜਿਹੜੇ ਜਿੱਤੇ ਸਨ, ਤਾਂ ਉਹ 8 ਮੈਂਬਰਾਂ ਵੱਲੋਂ ਜਿਹੜਾ ਆ ਹੁਣ ਕਾਂਗਰਸ ਨੂੰ ਅਲਵਿਦਾ ਕਹਿ ਕੇ ਜਿਹੜਾ ਆ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ।